ਰੁਕ ਜਾ ਵੇ ਅਬੇ, ਨੀਚੇ ਕਰ ਫੋਨ।
ਚੱਕਰ ਪਤਾ ਕੀ ਆ, ਉਹ ਵੀ ਜਿਹੜਾ ਟੋਲ ਪਲਾਜ਼ਾ।
ਅਰੇ ਇੰਨੇ ਗੋਲੇ ਚਲਾ ਰਹੇ ਜੀ, ਇੰਨੇ ਗੋਲੇ ਚੱਲ ਨਹੀਂ ਸਕਦੇ ਹੈਗੇ। Punjab 'ਚ ਚੱਲ ਰਹੇ ਗੋਲੇ ਆ ਰਹੇ ਆ। ਆਪਣੇ ਡੀਜੀਪੀ ਸਾਹਿਬ ਨੂੰ ਕਹੋ ਜਾਂ ਸਾਡੇ ਮੁੱਖ ਮੰਤਰੀ ਸਾਹਿਬ ਜੀ ਕਿੱਥੇ ਨੇ ਜੀ? ਜਾਂ ਅਯੋਧਿਆ ਘੁੰਮਣ ਗਏ ਪਏ ਨੇ ਜੀ? ਉਹਨੇ Punjab ਦੇ ਲੋਕਾਂ ਦਾ ਬੁਰਾ ਹਾਲ ਹੈ, ਇੰਨੇ ਡੇਢ ਸੌ ਬੰਦੇ ਉਹਨੇ ਫੱਟੜ ਹੋ ਗਏ ਜੀ। ਕੋਈ ਸਾਡੀ Punjab police ਵਾਲਿਆਂ ਨੂੰ ਚਾਹੀਦਾ, ਅਫਸਰਾਂ ਨੂੰ ਕੁਝ ਕਰਨਾ ਚਾਹੀਦਾ, ਜਾ ਕੇ ਹਰਿਆਣਾ ਵਿੱਚ ਮੀਟਿੰਗ ਕਰਨੀ ਚਾਹੀਦੀ ਹੈ। ਸਾਡਾ ਪ੍ਰਸ਼ਾਸਨ ਫੇਲ ਹੋ ਗਿਆ, Punjab ਦਾ ਪ੍ਰਸ਼ਾਸਨ ਫੇਲ ਹੈ ਸਾਡਾ Punjab ਦਾ। ਜਾ ਕੇ ਉੱਥੇ ਮੀਟਿੰਗ ਕਰਨ। ਉਹ ਇੰਨੇ ਗੋਲੇ ਮਾਰ ਰਹੇ ਕਿ ਕਿਹੜੇ ਕਾਨੂੰਨ ਨਾਲ ਗੋਲੇ ਮਾਰ ਰਹੇ ਇੱਥੇ? ਇੰਨੇ ਗੋਲਾ ਮਾਰਨਾ ਕਾਨੂੰਨ ਹੀ ਹੈ ਕੋਈ? ਦੱਸੋ, ਕੋਈ ਬੋਲੋ। ਅਸੀਂ ਜਾ ਕੇ ਇੱਥੇ ਖੜਨ ਕੀ ਫਾਇਦਾ ਸਾਡਾ? ਸਾਡੇ ਬੰਦੇ ਇੱਥੇ ਡੇਢ ਸੌ ਬੰਦਾ ਉੱਥੇ ਜ਼ਖਮੀ ਹੋ ਗਿਆ। ਅਫਸਰਾਂ ਨੂੰ ਚਾਹੀਦਾ ਜਾ ਕੇ ਮੀਟਿੰਗ ਕਰਕੇ ਦੱਸਾਂ ਵੀ ਇੰਨੇ ਗੋਲੇ ਕਿਹੜੇ ਕਿਹੜੇ ਸੰਵਿਧਾਨ 'ਚ ਲਿਖਿਆ ਪਿਆ ਵੀ ਇੰਨੇ ਗੋਲੇ ਮਾਰਨੇ? ਜ਼ਹਿਰੀਲੀਆਂ ਗੈਸਾਂ ਮਾਰ ਰਹੇ ਹੋ, ਸਿੱਧੀਆਂ ਗੋਲੀਆਂ ਮਾਰ ਰਹੇ ਨੇ।
ਨਾਲੇ ਸਾਡੇ Punjab ਦੇ ਉੱਪਰ ਹੀ ਲਾ ਕੇ, ਸਾਡੇ Punjab ਦੇ ਉੱਪਰ ਹੀ ਇਹਨਾਂ ਨੇ ਬੈਰੀਕੇਡ ਕੀਤੇ ਨੇ, ਸਾਡੇ ਉੱਪਰ ਹੀ ਗੋਲੇ ਚਲਾ ਰਹੇ ਨੇ।
ਸਿੱਧੀਆਂ ਗੋਲੀਆਂ ਵੱਜ ਸਿੱਧੀਆਂ ਗੋਲੀਆਂ ਵੱਜ ਰਹੀਆਂ, ਸਿੱਧੀਆਂ ਗੋਲੀਆਂ Punjab ਦੇ ਉੱਤੇ, Punjab ਦੇ ਗੋਲੀਆਂ ਵੱਜ ਰਹੀਆਂ। ਕੋਈ ਪ੍ਰਸ਼ਾਸਨ, ਸਾਡਾ ਪ੍ਰਸ਼ਾਸਨ, Punjab ਪ੍ਰਸ਼ਾਸਨ ਕੋਈ ਗੱਲ ਨਹੀਂ ਕਰ ਰਿਹਾ ਉਹਨਾਂ ਨਾਲ ਜਾ ਕੇ ਹਰਿਆਣੇ ਵਾਲੇ ਪ੍ਰਸ਼ਾਸਨ ਨਾਲ। ਕਿਉਂ ਚੱਲ ਰਹੀਆਂ ਗੋਲੇ? ਗੋਲੀਆਂ ਚੱਲ ਰਹੀਆਂ, ਗੋਲੀਆਂ ਵੱਜੀਆਂ, ਸਿੱਧੀਆਂ ਗੋਲੀਆਂ ਵੱਜੀਆਂ। ਤਿੰਨ ਸੌ ਪੰਦਰਾਂ ਬੋਰ ਦੇ ਗੋਲੀਆਂ ਰੋਜ਼ ਸਾਡੇ ਕੋਲ ਖਾਲੀ ਖੋਖੇ ਪਏ ਆ। ਕੋਈ ਪ੍ਰਸ਼ਾਸਨ ਸਾਡਾ ਇੱਥੇ ਕੋਈ ਨਹੀਂ ਬੋਲ ਰਿਹਾ ਜਾ ਕੇ, ਨਾ ਕੋਈ ਮੀਟਿੰਗ ਕਰ ਰਿਹਾ। ਬਸ ਦੇਖ ਰਹੇ ਨੇ, ਮੌਨ ਦਰਸ਼ਨ ਹੋ ਗਏ ਵੀ ਹਾਂ ਬੰਦੇ ਜਾਨ ਜ਼ਖਮੀ ਹੋ ਰਹੇ, ਤਮਾਸ਼ਾ ਦੇਖ ਰਹੇ ਨੇ।
ਇਹ ਤਮਾ- ਤਮਾਸ਼ਾ ਵੇਖਦੇ ਤਮਾਸ਼ਾ।
ਕੋਈ ਕੁਛ ਨਹੀਂ ਹਾਲਾ ਹੱਲ ਹੋ ਰਿਹਾ ਹੈਗਾ ਇੱਥੇ।
ਤੇ Punjab police ਜਿਹੜੀ ਸਾਰਾ ਤਮਾਸ਼ਾ ਦੇਖ ਰਹੀ।
ਸਰ ਕੁਛ ਵੀ ਨਹੀਂ। ਕੱਲ੍ਹ ਦੇ ਕੱਲ੍ਹ ਦੇ ਇੰਨਾ ਗੋਲਾਬਾਰੀ ਹੋ, ਸਵੇਰ ਤੋਂ ਲੈ ਕੇ ਦਸ ਬਾਰਾਂ ਘੰਟੇ ਹੋ ਗਏ ਗੋਲੇਬਾਰੀ ਚੱਲਦੇ ਨੇ ਉੱਥੇ।
ਰਾਤ ਦੋ ਵਜੇ ਤੱਕ ਚੱਲਦਾ ਰਿਹਾ ਜੀ।
ਰਾਤੀ ਦੋ ਵਜੇ ਤੱਕ ਚੱਲਦੇ। ਪ੍ਰਦੂਸ਼ਣ ਇੰਨਾ, ਲੋਕਾਂ ਦਾ ਸਾਹ ਲੈਣਾ ਔਖਾ ਹੋਇਆ ਪਿਆ। ਜਿਹੜੇ ਬੰਦੇ ਸਾਡੇ ਬਜ਼ੁਰਗ ਨੇ, ਸਾਹ ਦਮੇ ਚ ਕਹਤਾ ਕਈਆਂ ਨੂੰ।
ਜਿਹੜੇ ਲੋਕ ਜ਼ਖਮੀ ਸੀ, ਉਹਨਾਂ ਦਾ ਹੁਣ ਕੀ ਸਿਹਤ ਹੈ?
ਉਹਨਾਂ ਦਾ ਵੀ ਇਲਾਜ ਚੱਲ ਰਿਹਾ, ਹਸਪਤਾਲ ਦਾਖਲ ਹੋਏ ਪਏ ਉੱਥੇ। ਬਹੁਤ ਗੋਲੀਆਂ ਵੱਜੀਆਂ ਪਈਆਂ ਉਹਨਾਂ ਦੇ, ਸਿੱਧੀਆਂ ਗੋਲੀਆਂ ਵੱਜੀਆਂ। ਕਿਹੜੇ ਕਾਨੂੰਨ 'ਚ ਲਿਖਿਆ ਪਿਆ ਸਿੱਧੀ ਗੋਲੀ ਮਾਰਨੀ? ਅਸਲੀ ਗੋਲੀਆਂ ਵੱਜੀਆਂ ਪਈਆਂ।
ਇੱਥੋਂ ਮਾਰ ਕੇ ਪੀਜੀਆਈ ਤੱਕ ਸਾਡੇ ਮਰੀਜ਼ ਪਹੁੰਚੇ ਪਏ ਨੇ ਜੀ। ਹੁਣ ਦੱਸੋ, ਪੀਜੀਆਈ ਹੋਇਆ, ਸਿਵਲ ਹਸਪੀਟਲ ਰਾਜਪੁਰੇ, ਇੱਥੇ ਤੱਕ ਪਹੁੰਚੇ ਪਏ ਨੇ।
ਕੋਈ ਸੁਣਵਾਈ ਨਹੀਂ ਕੋਈ ਸਰਕਾਰ ਦੇ। ਡਰੋਨ ਰਾਹੀਂ ਡਰੋਨ ਰਾਹੀਂ ਗੋਲੇ ਕੱਢ ਰਹੇ ਨੇ।
ਸਾਰੀ ਦਿਹਾੜੀ ਕੱਲ ਡਰੋਨ ਚੱਲਿਆ, ਸਾਰੀ ਦਿਹਾੜੀ।
ਕਿੰਨੇ ਕੇ ਲੋਕ ਜ਼ਖਮੀ ਹੋਏ ਨੇ ਕੱਲ੍ਹ?
ਸਾਡੇ ਪੈਂਹਠ ਤੋਂ ਸੱਤਰ ਬੰਦੇ ਤੱਕ ਜ਼ਖਮੀ ਹੋ ਗਏ ਜੀ।
ਪੰਜਾਹ ਡੇਢ ਸੌ ਹੋਇਆ ਬਾਈ, ਡੇਢ ਸੌ।
ਇਹ ਤੁਸੀਂ ਦੇਖ ਸਕਦੇ ਹੋ, ਜਿਹੜਾ ਮੋਦੀ ਹਕੂਮਤ ਇਕਿਆਸੀ ਕਰੋੜ ਪੈਂਤੀ ਲੱਖ ਲੋਕਾਂ ਨੂੰ ਫ੍ਰੀ ਅਨਾਜ ਦੇਣ ਦੀ ਗਰੰਟੀ ਕਰ ਰਿਹਾ ਹੈ, ਗਰੰਟੀ ਕਿਹਦੇ ਸਿਰ ਤੇ ਕਰ ਰਿਹਾ ਹੈ? ਜਿਹੜੇ ਆ ਲੋਕ ਬੈਠੇ ਆ। ਇਹ ਆਪਦਾ ਐਡੀ ਕੁ ਕਣਕ ਹੁੰਦੀ ਹੈ ਜੀ, ਉਹਨੂੰ ਐਡੀ ਕਰਨ ਵਾਸਤੇ ਛੇ ਮਹੀਨੇ ਲੰਘ ਜਾਂਦੇ ਆ। ਰਾਤ ਨੂੰ ਪਾਣੀ ਲਾਈਦਾ ਹੈ। ਜਿਹੜੇ ਅਹ, ਆਪਦੇ ਘਰ ਦੇ ਗਹਿਣੇ ਗੱਟੇ ਹੁੰਦੇ ਆ, ਤੂੜੀ ਤੱਪਾ ਸਾਰਾ ਕੁਝ ਵੇਚ ਕੇ ਫੇਰ ਇਹ ਕਣਕ ਪੁੱਗਦੀ ਹੈ। ਸਿਰਫ ਉਹਦੀ ਐਮਐਸਪੀ ਕਾਨੂੰਨੀ ਗਰੰਟੀ ਮੰਗਦੇ ਆ ਜੀ। Punjab ਦੀਆਂ, ਦੇਸ਼ ਦੀਆਂ ਜਿਹੜੀਆਂ ਯੂਨੀਵਰਸਿਟੀਆਂ ਨੇ, ਉਹ ਕਹਿ ਰਹੀਆਂ ਕਿ ਇੱਕ ਸੌ ਅਠਾਈ ਰੁਪਏ ਕੁਆਂਟਲ ਦਾ ਖਰਚਾ ਆਉਂਦਾ ਹੈ ਜੀ ਇਹ ਤੇ ਕਣਕ ਦੇ ਉੱਤੇ।